ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਜੋ ਕਿ ਸਾਰੇ ਘਰ ਦਾ ਸਨਮਾਨ ਵੀ ਕਰਦੀ ਤੇ ਸਾਰੇ ਘਰ ਨੂੰ ਚਲਾਉਂਦੀ ਵੀ ਹੈ, ਪਰ ਉੱਥੇ ਕੀ ਹੁੰਦਾ ਕਿ ਉਹਦਾ ਘਰ ਵਾਲਾ, ਉਹਦਾ ਪਤੀ ਪਰਮੇਸ਼ਵਰ ਬਾਹਰੋਂ ਕਮਾ ਕੇ ਲਿਆਉਂਦਾ ਤੇ ਉਹ ਸਾਰੇ ਘਰ ਨੂੰ ਚਲਾਉਂਦੀ ਹੈ। ਪਰ ਜਦੋਂ ਪਤੀ ਪਰਮੇਸ਼ਵਰ ਹੀ ਦੁਨੀਆ ਤੋਂ ਤੁਰ ਜਾਵੇ ਕਿਸੇ ਕਾਰਨ, ਤਾਂ ਫਿਰ ਉਸ ਔਰਤ ਦੇ ਉੱਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ ਹੈ ਤੇ ਉਹ ਔਰਤ ਵੀ ਅੰਦਰੋਂ ਅੰਦਰ ਟੁੱਟ ਜਾਂਦੀ ਹੈ। ਪਰ ਕੁਝ ਔਰਤਾਂ ਇੱਦਾਂ ਦੀਆਂ ਵੀ ਹੁੰਦੀਆਂ ਨੇ ਜਿਹੜੀਆਂ ਟੁੱਟਣ ਦੀ ਬਜਾਏ ਆਪਣੇ ਆਪ ਨੂੰ ਜਿਹੜਾ ਆ ਉਹ ਸੰਜੋ ਕੇ ਤੇ ਦੁਨੀਆ ਦੇ ਨਾਲ ਲੜਨ ਦੀ ਤਾਕਤ ਰੱਖਦੀਆਂ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਸੁਨੀਤਾ ਨਾਂ ਦੀ ਇਹ ਔਰਤ, ਜਿਸ ਦੇ ਪਤੀ ਦਾ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ, ਕਿਉਂਕਿ ਉਹ ਪਹਿਲਾਂ ਥੋੜ੍ਹਾ ਬਿਮਾਰ ਸੀ, ਜਿਹਦੇ ਕਰਕੇ ਉਹਨਾਂ ਦੇ ਸਟੰਟ ਪਏ ਹੋਏ ਸੀ ਤੇ ਸਟੰਟ ਪਏ ਹੋਣ ਕਰਕੇ ਉਹਨਾਂ ਨੇ ਗਊਆਂ ਦਾ, ਮੱਝਾਂ ਦਾ ਵਪਾਰ ਛੱਡ ਕੇ ਤੇ ਈ ਰਿਕਸ਼ਾ ਪਾ ਲਿਆ। ਪਰ ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਆ। ਐਕਸੀਡੈਂਟ ਦੇ ਵਿੱਚ ਉਹ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਮੌਤ ਤੋਂ ਦੋ ਮਹੀਨੇ ਬਾਅਦ ਹੀ ਜਿਹੜਾ ਆ ਸੁਨੀਤਾ ਦੇਵੀ ਨੂੰ ਖਿਆਲ ਆਇਆ ਕਿ ਕੁਝ ਕਰਨਾ ਚਾਹੀਦਾ, ਘਰੋਂ ਬਾਹਰ ਨਿਕਲਣਾ ਚਾਹੀਦਾ ਤੇ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਵਾਸਤੇ ਅੱਗੇ ਵਧਣ ਵਾਸਤੇ ਕੁਝ ਨਾ ਕੁਝ ਕਰਨਾ ਜ਼ਰੂਰੀ ਹੈ। ਪਰ ਕਿਸੇ ਦੇ ਭਾਂਡੇ ਮਾਂਜਣੇ ਜਾਂ ਕਿਸੇ ਦੇ ਥੱਲੇ ਕੋਈ ਨੌਕਰੀ ਕਰਨੀ ਉਹ ਚੰਗੀ ਨਾ ਲੱਗੀ ਤੇ ਉੱਥੇ ਹੀ ਆਪਣੇ ਪਤੀ ਦਾ ਹੀ ਈ ਰਿਕਸ਼ਾ ਲੈ ਕੇ ਉਹ ਸੜਕਾਂ ਤੇ ਰਿਕਸ਼ਾ ਚਲਾਉਣ ਲੱਗ ਪਈ ਤੇ ਸਵਾਰੀਆਂ ਢੋਣ ਲੱਗ ਪਈ ਤੇ ਮਿਹਨਤ ਕਰਨ ਲੱਗ ਪਈ। ਇਸੇ ਮਿਹਨਤ ਦਾ ਜਿਹੜਾ ਆ ਉਸ ਨੂੰ ਫਲ ਵੀ ਮਿਲ ਰਿਹਾ, ਉਹਦੇ ਘਰ ਦਾ ਚੰਗਾ ਗੁਜ਼ਾਰਾ ਤਾਂ ਹੋਣ ਲੱਗ ਪਿਆ। ਪਰ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਦੇਖਦੀ ਹੋਈ ਉਸ ਨੂੰ ਅਜੇ ਵੀ ਟਿਕ ਟਿਕੀ ਲੱਗੀ ਰਹਿੰਦੀ ਏ ਕਿ ਕੁਝ ਐਸਾ ਵਾਹਿਗੁਰੂ ਕਰੇ ਜੋ ਕਿ ਮੇਰੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਜਾਂ ਤਾਂ ਮੈਨੂੰ ਕੋਈ ਚੰਗੀ ਨੌਕਰੀ ਮਿਲ ਜਾਵੇ ਜਾਂ ਚੰਗਾ ਰੋਜ਼ਗਾਰ ਚੱਲ ਪਵੇ ਜਾਂ ਕੁਝ ਐਸਾ ਪਰਮਾਤਮਾ ਕਰ ਦੇਵੇ ਕਿ ਮੇਰੇ ਬੱਚਿਆਂ ਦਾ ਜਿਹੜਾ ਆ ਸੁਨਹਿਰੀ ਭਵਿੱਖ ਅੱਗੇ ਦੀ ਅੱਗੇ ਵੱਧ ਜਾਵੇ। ਈ ਰਿਕਸ਼ਾ ਦੇ ਨਾਲ ਘਰ ਦੀਆਂ ਜ਼ਰੂਰਤਾਂ ਤਾਂ ਪੂਰੀਆਂ ਹੋ ਰਹੀਆਂ ਨੇ, ਪਰ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਅਜੇ ਵੀ ਚਿੰਤਤ ਤੇ ਸੁਨੀਤਾ। ਤੁਹਾਨੂੰ ਦੱਸ ਦਈਏ ਕਿ ਈ ਰਿਕਸ਼ਾ ਚਲਾ ਰਹੀ ਸੁਨੀਤਾ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਆਪਣਾ ਦੁੱਖ ਸਾਂਝਾ ਕਰਦੇ ਹੋਏ ਨਾਲ ਦੀ ਨਾਲ ਇਹ ਗੱਲਾਂ ਕਹੀਆਂ। ਆਓ ਚਲਦੇ ਹਾਂ, ਗੁਰਸਿੱਖ ਔਰਤ ਸੁਨੀਤਾ ਤੋਂ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ ਉਹ ਕੀ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਤਾ, ਮੇਰਾ ਪਿੰਡ ਔਜਲਾ। ਸਰਦਾਰ ਰਸ਼ਪਾਲ ਸਿੰਘ ਜੀ ਮੇਰੇ ਸਰਦਾਰ, ਜਿਨ੍ਹਾਂ ਨੂੰ ਐਕਸਪਾਇਰ ਹੋਏ ਖਾਲੀ ਚਾਰ ਪੰਜ ਮਹੀਨੇ ਹੋਏ ਆ।
ਕੀ ਕਰਦੇ ਸੀ ਉਹ ਔਰ ਅਹ, ਕਿੱਦਾਂ ਐਕਸਪਾਇਰ ਹੋਏ?
ਉਹਨਾਂ ਦਾ ਕੰਮ ਸੀ, ਪਹਿਲੇ ਪਸ਼ੂ ਰੱਖੇ ਹੋਏ ਸੀ ਅਸੀਂ, ਉਹਨਾਂ ਦਾ ਦੁੱਧ ਵੇਚਣਾ, ਚਾਹੇ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ। ਦੋ ਕੁ ਤਿੰਨ ਸਾਲ ਪਹਿਲੇ ਉਹਨਾਂ ਦੇ ਹਾਰਟ ਦੀ ਪ੍ਰੋਬਲਮ ਆਉਣ ਕਰਕੇ ਸਟੈਂਟ ਪਿਆ। ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ, ਫਿਰ ਈ ਰਿਕਸ਼ਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁੱਕਣਾ ਪਵੇ। ਜਦੋਂ ਇਹ ਚਲਾਉਣਾ ਸ਼ੁਰੂ ਕੀਤਾ, ਇਹ ਸਾਲ ਡੇਢ ਸਾਲ ਹੋਏ, ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਕਾਰਨ ਉਹਨਾਂ ਦੀ ਵੀਹ ਬਾਈ ਦਿਨ ਬਾਅਦ ਡੈਥ ਹੋ ਗਈ।
ਤੁਹਾਨੂੰ ਈ ਰਿਕਸ਼ਾ ਚਲਾਉਣ ਦੀ ਲੋੜ ਕਿੱਦਾਂ ਪਈ? ਘਰ 'ਚ ਕੌਣ ਕੌਣ ਹੈ ਹੋਰ?
ਮੇਰੇ ਬੇਟਾ ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਦੇ ਕੰਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ। ਇਸ ਕਰਕੇ ਮੈਂ ਈ ਰਿਕਸ਼ੇ ਨੂੰ ਪ੍ਰਾਇਓਰਟੀ ਦਿੱਤੀ ਹੈ।
ਉਹ ਵੀ ਅੰਮ੍ਰਿਤਧਾਰੀ ਸੀ, ਤੁਸੀਂ ਵੀ ਅੰਮ੍ਰਿਤਧਾਰੀ ਹੋ?
ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ ਜੀ।
ਤੇ ਉਹਨਾਂ ਦੇ ਇਲਾਜ 'ਚ ਕੋਈ ਔਂਕੜ ਨਹੀਂ ਆਈ ਜਿਸ ਵੇਲੇ ਉਹਨਾਂ ਦਾ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਇਲਾਜ? ਕਿਉਂਕਿ ਤੁਸੀਂ ਦੱਸਿਆ ਪਹਿਲੇ ਹੀ ਕਾਫੀ ਪੈਸਾ ਖਰਚ ਹੋ ਚੁੱਕਿਆ ਸੀ ਹਾਰਟ ਪ੍ਰੋਬਲਮ ਦੌਰਾਨ।
ਜੀ ਜੀ ਜਦੋਂ ਹਾਰਟ ਦੀ ਵੀ ਦਿੱਕਤ ਆਈ, ਉਦੋਂ ਵੀ ਮੈਨੂੰ ਬਾਹਰੋਂ ਸੰਸਥਾ ਅੰਮ੍ਰਿਤਸਰ ਤੋਂ ਹੈ, ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਿਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ। ਅਗਰ ਹੁਣ ਵੀ ਜ਼ਰੂਰਤ ਪਈ ਤੇ ਮੇਰੀ ਫੈਮਿਲੀ ਨੇ ਵੀ ਸਪੋਰਟ ਕੀਤੀ ਔਰ ਜਿਨ੍ਹਾਂ ਕੋਲੋਂ ਐਕਸੀਡੈਂਟ ਹੋਇਆ ਸੀ, ਉਹਨਾਂ ਨੇ ਹੀ ਇਲਾਜ ਕਰਵਾਇਆ ਸੀ।
ਤੇ ਫਿਰ ਤੁਸੀਂ ਈ ਰਿਕਸ਼ਾ ਕਦੋਂ ਫੜਿਆ, ਕਦੋਂ ਤੋਂ ਚਲਾਉਣਾ ਸ਼ੁਰੂ?
ਮੈਨੂੰ ਈ ਰਿਕਸ਼ਾ ਚਲਾਉਂਦਿਆਂ ਤਿੰਨ ਚਾਰ ਮਹੀਨੇ ਹੋ ਚੱਲੇ ਆ।
ਉਹਨਾਂ ਦੀ ਡੈਥ ਦੋ ਮਹੀਨੇ ਬਾਅਦ?
ਡੈਥ ਤੋਂ ਬਾਅਦ। ਹਾਂਜੀ ਹਾਂਜੀ।
ਕਿੱਦਾਂ ਦੀ ਮਤਲਬ ਲਾਈਫ ਚੱਲ ਰਹੀ ਹੈ, ਕਿੰਨਾ ਕੁ ਪ੍ਰੋਬਲਮ ਹੋ ਰਹੀ ਹੈ ਬੱਚੇ ਪਾਲਣ 'ਚ?
ਤੁਹਾਨੂੰ ਪਤਾ ਹੈ, ਇੱਕ ਲੇਡੀਜ਼ ਵਾਸਤੇ ਬੜਾ ਸਟਰਗਲ ਹੈ, ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ। ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਣੀ ਔਰ ਬਾਣੀ ਨਾਲ ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਹੋਇਆ ਮੈਂ। ਬਾਕੀ
ਬੜੀ ਬੜੀ ਹਿੰਮਤ ਦੀ ਗੱਲ ਹੈ, ਦੋ ਮਹੀਨੇ ਪਹਿਲੇ ਹਸਬੰਡ ਦੀ ਡੈਥ ਹੁੰਦੀ ਹੈ ਔਰ ਤੁਸੀਂ ਈ ਰਿਕਸ਼ਾ ਚਲਾ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਵੀ ਰਹੇ ਹੋ, ਪਾਲ ਵੀ ਰਹੇ ਹੋ। ਲੋਕਾਂ ਲਈ ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ ਜਿਹੜੇ ਹਿੰਮਤ ਛੱਡ ਦਿੰਦੇ ਆ?
ਮੈਂ ਤੇ ਇਹ ਬੋਲਾਂਗੀ, ਅਗਰ ਆਪਣੇ ਗੁਰੂ ਪਾਤਸ਼ਾਹ ਉੱਤੇ ਭਰੋਸਾ ਹੈ, ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ, ਉਹ ਬਹੁਤ ਸਪੋਰਟ ਕਰਦੇ ਆ। ਕਹਿੰਦੇ ਆਪਣੀ ਹਿੰਮਤ ਨਹੀਂ ਛੱਡਣੀ, ਸਟਰੋਂਗ ਹੋਵੋ। ਹਰ ਲੇਡੀਜ਼ ਯੰਗ ਬਣ ਕੇ, ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ। ਜਿਹੜੇ ਕਿਸੇ ਦੇ ਅੱਗੇ ਤਲੀ ਨਾ ਡਾਓ, ਖੁਦ ਮਿਹਨਤ ਕਰੋ। ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪਹਿਰਾ ਦਿੰਦੀ ਪਈ ਹਾਂ।